ਪਸ਼ੂ ਦੇ ਅੰਦਰ ਚਰਬੀ ਹੁੰਦੀ ਹੈ, ਚਰਬੀ ਮੱਖਣ, ਚਰਬੀ ਹੀ ਦੁੱਧ 'ਚ ਆਉਂਦੀ ਹੈ ਮੱਖਣ ਬਣ ਕੇ। ਦੁੱਧ ਵਿੱਚ ਚਰਬੀ ਆਉਂਦੀ ਹੈ ਢਲ ਕੇ ਜਾਨਵਰ ਦੀ, ਦੁੱਧ ਵਿੱਚ ਮਾਸ ਵੀ ਆਉਂਦਾ ਢਲ ਕੇ, ਜਿਹਨੂੰ ਪ੍ਰੋਟੀਨ ਅਸੀਂ ਕਹਿੰਦੇ ਹਾਂ। ਪ੍ਰੋਟੀਨ ਡੰਗਰ ਦਾ ਮਾਸ ਹੈ ਤੇ ਮੱਖਣ ਵੀ ਡੰਗਰ ਦੀ ਚਰਬੀ ਹੈ। ਜੇ ਉਹਨੂੰ ਖੁਰਾਕ ਨਾ ਪਾਈਏ ਤਾਂ ਉਹਦੀ ਚਰਬੀ ਔਰ ਮਾਸ ਦੋਏ ਖਰ ਕੇ ਚਲੇ ਜਾਂਦੇ ਨੇ। ਜੇ ਬੱਚੇ ਚੁੰਘਦੇ ਨੇ ਜੰਗਲੀ ਜਾਨਵਰਾਂ ਦੇ, ਬੱਚੇ 'ਚ ਮਾਸ ਕਿੱਥੋਂ ਆਇਆ? ਉਹਦੀ ਮਾਂ ਦਾ ਹੀ ਆਇਆ ਢਲ ਕੇ, ਜਿਹੜਾ ਦੁੱਧ 'ਚ ਹੀ ਆਇਆ। ਬੱਚੇ ਚਰਬੀ ਕਿੱਥੋਂ ਆਈ? ਉਹੀ ਆਈ ਜਿਹੜੀ ਦੁੱਧ 'ਚ ਹੀ ਆਈ ਢਲ ਕੇ। ਮਾਸੋਂ ਹੀ ਮਾਸ ਉਪਜੈ, ਜੇ ਮਾਸ ਖਾਧਾ ਤਾਂ ਮਾਸ ਪੈਦਾ ਹੋਇਆ। ਬਸ ਮਾਸ ਔਰ ਦੁੱਧ 'ਚ ਡਾਕਟਰ ਤਾਂ ਨਹੀਂ ਸਮਝਦੇ ਕੋਈ ਫਰਕ ਹੈ, ਸਿਆਣੇ ਤਾਂ ਨਹੀਂ ਸਮਝਦੇ ਕੋਈ ਫਰਕ ਹੈ, ਮੂਰਖਾਂ ਨੂੰ ਫਰਕ ਲੱਗਦਾ, ਮੂਰਖਾਂ ਨੂੰ ਫਰਕ ਲੱਗਦਾ, ਸਿਆਣਿਆਂ ਨੂੰ ਵਾਸਤੇ ਕੋਈ ਫਰਕ ਨਹੀਂ। ਮਾਸ ਔਰ ਦੁੱਧ 'ਚ ਡਾਕਟਰ ਵੀ ਕੋਈ ਫਰਕ ਨਹੀਂ ਸਮਝਦੇ, ਮੂਰਖ ਸਮਝਦੇ ਨੇ। ਮੂਰਖ ਨੂੰ ਸਮਝਾਇਆ ਨਾ, ਇਹ ਮੂਰਖ ਨੂੰ ਸਮਝਾਈ ਹੈ ਬਾਣੀ। ਪੰਡਤ ਮੂਰਖ ਹੈ, ਵਿਦਵਾਨ ਮੂਰਖ ਨੇ, ਉਹਨਾਂ ਨੂੰ ਸਮਝਾਈ ਹੈ। ਸੰਤ ਸਾਰੇ ਵਿਦਵਾਨਾਂ ਦੇ, ਸੰਤ ਤਾਂ ਵਿਦਵਾਨ ਬਣੀ ਚੇਲੇ ਨੇ ਵਿਦਵਾਨਾਂ ਦੇ। ਆ ਜਿਹੜੇ ਸੰਤ ਨੇ ਵਿਦਵਾਨਾਂ ਦੇ ਚੇਲੇ ਹੁੰਦੇ ਨੇ। ਵਿਦਵਾਨਾਂ ਨੇ ਗ੍ਰੰਥ ਲਿਖੇ ਨੇ, ਇਹਨਾਂ ਨੇ ਪੜ੍ਹੇ ਨੇ। ਜੇ ਕੋਈ ਸੰਤ ਨੇ ਲਿਖਿਆ ਵੀ ਹੈ, ਪੜ੍ਹਿਆ ਹੋਇਆ ਹੀ ਲਿਖਿਆ, ਆਪਣੀ ਖੋਜ ਕੋਈ ਨਹੀਂ। ਆ ਐ ਸੰਤ ਨੇ ਜਿਹੜੇ ਹਰ ਕੇ ਸੰਤ, ਇਹਨਾਂ ਨੇ ਨਵੀਆਂ ਗੱਲਾਂ ਲਿਖੀਆਂ ਨੇ। ਜਿਵੇਂ ਨਾਮਦੇਵ ਹੈ, ਕਬੀਰ ਹੈ, ਤਰਲੋਚਨ ਹੈ, ਹੋਰ ਸਾਰੇ ਨੇ, ਜਿੰਨਿਆਂ ਨੇ ਵੀ ਗੁਰਬਾਣੀ ਲਿਖੀ ਹੈ, ਇਹਨਾਂ ਨੇ ਨਵੀਆਂ ਗੱਲਾਂ ਲਿਖੀਆਂ ਨੇ। ਇਹਨਾਂ ਕੋਲ ਆਪਣੀ ਖੋਜ ਹੈ ਕੁਛ। ਦੂਧ ਕਟੋਰੇ ਗੜਵੇ ਪਾਣੀ।
ਗਡਵੈ ਪਾਣੀ। ਕਪਲ ਗਾਇ ਨਾਮੇ ਦੁਹਿ ਆਨੀ।
ਮੈਂ ਆਹ ਸ਼ਬਦ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾਇਆ ਕਟੋਰੇ 'ਚ, ਬਾਕੀ ਪਾਣੀ ਵੀ ਹੈ। ਪਾਣੀ ਮੇਰੇ ਕੋਲ ਜ਼ਿਆਦਾ ਸੀ, ਪਰ ਪਾਣੀ ਤਾਂ ਓਨਾ ਹੀ ਪਾਉਣਾ ਦਾ ਜਿੰਨੀ ਲੋੜ ਹੈ। ਪਾਣੀ ਤਾਂ ਓਨਾ ਹੀ ਪਊ, ਉਹਦੇ ਹਿਸਾਬ ਨਾਲ ਹੀ ਪਊ ਜਿੰਨਾ ਦੁੱਧ ਬਣਾਉਣਾ। ਸੰਸਾਰੀ ਗਿਆਨ ਵੀ ਪਾਇਆ, ਸੰਸਾਰੀ ਸੱਚ ਵੀ ਪਾਇਆ, ਸਮਝਾਉਣ ਵਾਸਤੇ ਪਾਇਆ। ਉਹ ਸੰਸਾਰੀ ਭਾਸ਼ਾ ਵੀ ਵਰਤੀ ਹੈ, ਸਮਝਾਉਣ ਵਾਸਤੇ ਵਰਤੀ ਹੈ। ਜਿਹੜਾ ਆਦਮੀ ਅੱਗੇ ਬੈਠਾ ਜਿਹਦੇ ਨਾਲ ਗੱਲ ਕਰਦੇ ਉਹਦੀ ਭਾਸ਼ਾ 'ਚ ਗੱਲ ਕਰਨੀ ਪਊਗੀ। ਉਹ ਪਾਣੀ ਹੈ, ਜਿਹੜੀ ਸੰਸਾਰੀ ਭਾਸ਼ਾ ਪਾਣੀ ਉਹ। ਦੂਧ ਕਟੋਰੇ ਗੜਵੇ ਪਾਣੀ।
ਕਪਲ ਗਾਇ ਨਾਮੇ ਦੁਹਿ ਆਨੀ।
ਹੁਣ ਕਪਲ ਗਾਇ ਕੌਣ ਹੋਈ? ਉਹ ਕਲਾਲੀ ਹੈ ਕਪਲ ਗਾਇ। ਜੇ ਮੱਧ ਦੇ ਕਲਾਲੀ ਰੇ, ਲਾਲੀ ਨਹੀਂ ਹੈ ਜੇ, ਕਲਾਲੀ ਹੈ। ਬੁਲਾਈਓ ਬੋਲਦੀ ਹੈ ਇਹ। ਜਿਹੜੀ ਮਨੁੱਖੀ ਬੁੱਧੀ ਹੈ, ਬਦਲੀ ਤਾਂ ਹੈ ਬੁੱਧ, ਪਰ ਲਾਲੀ ਨਹੀਂ ਹੈ।
ਲਾਲੀ ਨਹੀਂ, ਵਿਵੇਕ ਬੁੱਧੀ ਦੀ ਬਲਾਈ ਬੋਲਦੀ ਹੈ। ਕਲਾਲੀ ਹੈ, ਅੱਧੀ ਲਾਲੀ ਹੈ, ਅੱਧੀ ਕਾਲੀ ਹੈ, ਅੱਧੀ ਤਾਂ ਚਿੱਟੀ ਹੈ, ਅੱਧੀ ਕਾਲੀ ਹੈ, ਦੋਏ ਰੰਗ ਨੇ। ਲਾਲੀ ਇੱਕ ਤਾਂ ਹੁੰਦਾ ਲਾਲੀ ਮੇਰੇ ਲਾਲ ਕੀ, ਜਿਹੜੀ ਮੇਰੇ ਲਾਲ ਕੀ ਬੁੱਧ ਹੈ, ਪਰਮੇਸ਼ਰ ਦੀ ਬੁੱਧ ਉਹ ਤਾਂ ਉਹ ਤਾਂ ਲਾਲੀ ਹੈ। ਜਿਹੜੀ ਕਲਾਲੀ ਹੈ ਮਨੁੱਖੀ ਬੁੱਧੀ ਹੈ। ਨਾਮਦੇਵ ਦੀ ਬੁੱਧੀ ਕਲਾਲੀ ਹੈ, ਕਬੀਰ ਦੀ ਬੁੱਧੀ ਕਲਾਲੀ ਹੈ। ਭਗਤਾਂ ਨੇ ਆਪਣੀ ਬੁੱਧ ਨੂੰ ਕਲਾਲੀ ਕਿਹਾ, ਬਰਾਬਰੀ ਨਹੀਂ ਕੀਤੀ ਵਿਵੇਕ ਬੁੱਧੀ ਦੀ। ਕਿਉਂ ਬੁਲਾਏ ਬੋਲਦੇ ਨੇ ਨਾ। ਕਲਾਲੀ ਉਹ ਹੋਊਗੀ, ਕਲਾਲੀ ਦੀ ਗੱਲ ਕੰਨਾਂ ਨੂੰ ਸੁਣਨ ਵਾਲੀ ਹੁੰਦੀ ਹੈ, ਲਾਲੀ ਦੀ ਗੱਲ ਕੰਨਾਂ ਨੂੰ ਸੁਣਨ ਵਾਲੀ ਹੁੰਦੀ ਹੋਈ ਨਹੀਂ। ਲਾਲੀ ਵੀ ਬੋਲਦੀ ਹੈ ਪਰ ਉਹਦੀ ਗੱਲ ਕੰਨਾਂ ਨੂੰ ਸੁਣਨ ਵਾਲੀ ਨਹੀਂ ਹੁੰਦੀ। ਲਾਲੀ ਵੀ ਬੋਲਦੀ ਹੈ, ਉਹਦੇ 'ਚ ਲੱਸੀ ਨਹੀਂ ਹੁੰਦੀ, ਉਹ 'ਚੋਂ ਨਿਕਲਦੀ, ਸਾਰਾ ਮੱਖਣ ਹੁੰਦਾ ਉਹ 'ਚ। ਜਿਹੜੀ ਧੁਰ ਕੀ ਬਾਣੀ ਹੈ ਨਾ, ਉਹ ਲਾਲੀ ਦੀ ਬੋਲੀ ਹੋਈ ਹੈ। ਜਿਹੜੀ ਗੁਰਬਾਣੀ ਹੈ ਕਲਾਲੀ ਦੀ ਬੋਲੀ ਹੋਈ ਹੈ। ਜਿਹੜੀ ਗੁਰਬਾਣੀ ਹੈ ਕਲਾਲੀ ਦੀ ਬੋਲੀ ਹੋਈ ਹੈ, ਧੁਰ ਕੀ ਬਾਣੀ ਹੈ ਲਾਲੀ ਦੀ ਬੋਲੀ ਹੋਈ ਹੈ। ਉਹ ਜਿਹੜੀ ਲਾਲੀ ਹੈ ਉਸੇ ਨੂੰ ਕਪਲ ਗਾਏ ਕਹਿ ਰਿਹਾ, ਕਲਾਲੀ ਨੂੰ।
ਕਲਾਲੀ
ਕਲਾਲੀ ਉੱਥੇ ਵੀ ਲਾਲੀ ਦੇ ਨਾਲ ਕੱਕਾ ਲਾ ਕੇ ਕਲਾਲੀ ਹੋ ਗਿਆ ਨੈਗੇਟਿਵ, ਇੱਥੇ ਕੱਕਾ ਲਾ ਕੇ ਕਪਲ ਬਣਾਤੀ ਉਹਨੇ ਗਾਇ। ਕੱਕਾ ਇੱਥੇ ਲਾਇਆ, ਕੱਕਾ ਹੀ ਉੱਥੇ ਲਾਇਆ, ਨੈਗੇਟਿਵ ਨੈਗੇਟਿਵ ਬਣਾਈ ਹੈ। ਜੇ ਗਾਇ ਬਣਾਉਂਦਾ ਫਿਰ ਪੋਜ਼ੀਟਿਵ ਬਣਨੀ ਸੀ।
ਕਪਲ ਗਾਏ, ਕਪਲ ਗਾਏ ਨਾਮੇ ਦੋਇ
ਦੋ ਰੰਗ ਦੀ ਗਾਇ ਹੈ, ਦੋ ਰੰਗ ਦਾ ਗਿਆਨ ਪੈਣਾ, ਸੰਸਾਰੀ ਵੀ ਪੈਣਾ ਗਿਆਨ। ਲੱਸੀ ਤਾਂ ਹੀ ਬਣਨੀ ਹੈ, ਲੱਸੀ ਕਿੱਥੋਂ ਨਿਕਲੂ? ਲੱਸੀ ਕਿੱਥੋਂ ਨਿਕਲੂ? ਲੱਸੀ ਤਾਂ ਕਲਾਲੀ ਤੇ ਪੈਣੀ ਹੈ। ਕਲਾਲੀ ਦੋ ਚੀਜ਼ਾਂ ਪਾਉਂਦੀ ਹੈ, ਮੱਖਣ ਵੀ ਪਾਉਂਦੀ ਹੈ, ਲੱਸੀ ਵੀ ਪਾਉਂਦੀ ਹੈ। ਕਲਾਲੀ ਦੀ ਗੱਲ ਚੋਂ ਲੱਸੀ ਵੀ ਨਿਕਲਦੀ ਹੈ, ਲੱਸੀ ਜ਼ਿਆਦਾ ਹੁੰਦੀ ਹੈ, ਮੱਖਣ ਘੱਟ ਹੁੰਦਾ। ਪਹਿਲਾਂ ਤਾਂ ਇੱਥੋਂ ਹੀ ਨਹੀਂ ਚੱਲ ਸਕਿਆ ਕੋਈ ਅੱਗੇ, ਇਹੀ ਨਹੀਂ ਸਮਝ ਸਕਿਆ ਕਪਲ ਗਾਇ ਕਿਉਂ ਲਿਖੀ ਹੈ। ਚੋ ਕੇ ਲਿਆਂਦੀ ਹੈ, ਦੇਖਾ ਪਹਿਲਾਂ ਤੁਸੀਂ ਕੱਢ ਕੇ ਦਿਖਾਓ ਉਹਦੇ ਵਿੱਚ ਦੁੱਧ ਕਟੋਰੇ 'ਚ। ਉਹ ਐਸੀ ਹੋ ਗਿਆ ਸੀ ਜਿਹੜੀ ਕਟੋਰੇ ਦੇ ਦੁੱਧ ਦਿੰਦੀ ਸੀ, ਕਟੋਰੇ 'ਚ ਕਿੰਨਾ ਕੁ ਦੁੱਧ ਆ ਜਾਊਗਾ? ਉਹ ਗੜਵਾ ਫਿਰ ਕਾਸ ਨੂੰ ਰੱਖਿਆ ਪਾਣੀ ਦਾ, ਗਾਇ ਨਲਾਉਣੀ ਸੀ ਉਹਨੇ। ਕਿਸੇ ਨੇ ਜ਼ੋਰ ਨਹੀਂ ਦਿੱਤਾ ਅਕਲ ਦਾ, ਅਕਲ ਤੇ ਤਾਂ ਕੰਮ ਲਿਆ ਹੀ ਨਹੀਂ। ਸ਼ਰਧਾਵਾਨ ਅਕਲ ਤੋਂ ਕੰਮ ਨਹੀਂ ਲੈਂਦੇ ਹੁੰਦੇ, ਸ਼ਰਧਾਵਾਨ ਸੁਣ ਕੇ ਸੱਤੇ ਸੱਤ ਮੰਨ ਲੈਂਦੇ ਨੇ। ਝੂਠ ਨੂੰ ਸੱਚ ਮੰਨਣ ਦਾ ਧਰਮ ਦੇ ਵਿੱਚ ਇਹ ਹੈ, ਉਹ ਉਹਨਾਂ ਨੂੰ ਇਹ ਵੀ ਸਿਖਾਇਆ ਵੀ ਤਰਕ ਨਹੀਂ ਕਰਨਾ।
ਤਰਕ ਤਰਕ ਮਨਮੁਖਾਂ ਦਾ ਕੰਮ, ਉਹ ਡਰਾਏ ਹੋਏ ਨੇ, ਤਰਕ ਕਰਨਾ ਹੀ ਨਹੀਂ। ਧਰਮ ਦੇ ਖੇਤਰ ਝੂਠ ਤਾਂ ਚੱਲਦਾ। ਉਹਨਾਂ ਨੂੰ ਇਹ ਕਿਹਾ ਤਰਕ ਕਰਨਾ ਹੀ ਨਹੀਂ, ਜੋ ਅਸੀਂ ਕਹਿ ਤਾ ਸੱਚੇ ਸੱਚ ਮੰਨ ਲਓ, ਨਹੀਂ ਤਾਂ ਕੋਹੜ ਉੱਥੇ ਹੀ ਰਹਿ ਜੂ ਤੁਹਾਡਾ। ਡਰਾਤੇ ਕੋਹੜ ਤੋਂ ਡਰਦੇ ਨੇ ਵੀ ਕੋਹੜ ਰਹਿ ਜੂ ਉੱਥੇ ਹੀ। ਔਰ ਸਾਰਾ ਹੀ ਸਰੀਰ 'ਚ ਕੋਹੜ ਫੈਲ ਗਿਆ ਇਹਨਾਂ ਦੇ। ਕੋਹੜ ਤੋਂ ਡਰਦਿਆਂ ਦੇ ਬਣਾਤੇ ਕੋਹੜੀ ਨਹੀਂ, ਬੁੱਧੀਹੀਨ ਬਣਾਤੇ। ਬੁੱਧੀ ਥੋੜੀ ਕਮੀ ਸੀ, ਜਿੰਨੀ ਕੁ ਬੁੱਧੀ 'ਚ ਕਮੀ ਸੀ ਓਨਾ ਹੀ ਕੋਹੜ ਸੀ, ਜਿੰਨੀ ਅਗਿਆਨਤਾ ਸੀ ਓਨਾ ਹੀ। ਨਿਰਾਕਾਰੀ ਦੁਨੀਆ ਦਾ ਕੋਹੜ ਹੈ, ਸਰੀਰ ਦਾ ਕੋਹੜ ਨਹੀਂ, ਬਾਹਰਲੇ ਦਾ ਹੈ। ਨਿਰਾਕਾਰੀ ਦੁਨੀਆ ਦਾ ਕੋਹੜ ਕੀ ਹੁੰਦਾ? ਜਿੰਨੀ ਸਾਡੇ 'ਚ ਅਗਿਆਨਤਾ ਓਨਾ ਕੋਹੜ ਹੈ। ਉਹ ਉਹ ਅਗਿਆਨਤਾ ਦਾ ਥੋੜੀ ਜਿਹੀ ਸੀ, ਇਹਨਾਂ ਨੇ ਜਮਾਂ ਹੀ ਅਗਿਆਨਤਾ ਹੀ ਭਰਤੀ, ਹੋਰ ਕੋਹੜੀ ਉਹ ਬਣਾਤੇ, ਨਿਰਈ ਕੋਹੜੀ ਬਣਾਤੇ। ਜੇ ਕੋਹੜੀ ਨਾ ਬਣਾਉਂਦੇ ਆ ਗੱਲ ਗੱਲ ਬੁੱਝ ਲੈਂਦੇ। ਇਹ ਜਿਹੜੇ ਨਹੀਂ ਕੋਹੜੀ ਬਣੇ ਉਹ ਉਹਨਾਂ ਨੇ ਗੱਲ ਬੁੱਝ ਲਈ। ਜਿਨ੍ਹਾਂ ਨੇ ਇਹਨਾਂ ਦੀ ਗੱਲ ਨਹੀਂ ਮੰਨੀ, ਗੁਰਬਾਣੀ ਤੇ ਆਧਾਰ ਰੱਖਿਆ, ਗੁਰਬਾਣੀ ਕੀ ਕਹਿੰਦੀ ਹੈ, ਜਿਹੜਾ ਪੰਡਤ ਦੇ ਮਗਰ ਲੱਗ ਗਿਆ, ਪੰਡਤ ਨੇ ਕੋਹੜੀ ਬਣਾਤੇ ਸਾਰੀ। ਹਾਂਜੀ, ਕਪਲ ਗਾਏ ਨਾਮੇ ਦੋਹੇ ਆਦਿ।
ਦੂਧੁ ਪੀਉ ਗੋਬਿੰਦੇ ਰਾਇ।
ਹੁਣ ਗੋਬਿੰਦ ਨੂੰ ਦੁੱਧ ਪਿਲਾ ਰਿਹਾ। ਗੋਬਿੰਦ ਸਾਡਾ ਬਾਹਰ ਹੈ ਨਹੀਂ।
ਦੂਧ ਪੀਓ ਮੇਰਾ
ਗੋਬਿੰਦ ਜਿਹੜਾ ਬਾਹਰ ਦੁੱਧ, ਦੇਖੋ ਬਾਹਰ ਜੇ ਮੂਰਤੀ ਨੂੰ ਗੋਬਿੰਦ ਕਹੂਗਾ, ਮੂਰਤੀ ਦੇ ਕੰਨ ਨੇ ਸੁਣਦੀ ਹੈ, ਉਹਨੂੰ ਕਾਹਤੇ ਕਹਿੰਦਾ ਗੋਬਿੰਦ ਲੈ ਦੁੱਧ ਪੀਓ? ਕੋਈ ਅਕਲ ਵਾਲਾ ਆਦਮੀ ਕਹਿ ਸਕਦਾ ਮੂਰਤੀ ਨੂੰ ਤੂੰ ਦੁੱਧ ਪੀ ਲੈ? ਉਹਨੂੰ ਪਤਾ ਹੀ ਹੋਵੇ ਤਾਂ ਪੀਂਦੀ ਉਹ ਨਹੀਂ ਦੁੱਧ। ਇਹ ਤਾਂ ਇਹਦਾ ਮਤਲਬ ਨਾ ਨਾਮਦੇਵ ਤਾਂ ਬੇਵਕੂਫ ਸੀ, ਉਹਨਾਂ ਦੇ ਹਿਸਾਬ ਨਾਲ ਤਾਂ ਨਾਮਦੇਵ ਮੂਰਖ ਹੈ। ਉਹ ਮੂਰਖ ਨਾਮਦੇਵ ਦਾ ਕਹਿੰਦੇ ਫਿਰ ਮੂਰਤੀ ਦੁੱਧ ਪੀ ਗਈ। ਲਓ ਜੀ, ਲੈ ਲਓ ਗੱਲ, ਹੋਰ ਝੂਠ। ਤੁਸੀਂ ਕਾਹਦੇ ਨਹੀਂ ਬੁਲਾਇਆ? ਨਾਮਦੇਵ ਇੱਕ ਨੀਚ ਆਦਮੀ ਹੈ, ਨੀਚ ਜਾਤੀ ਦਾ, ਨੀਚ ਜਾਤੀ ਤੇ ਬੈਨ ਹੈ ਮੰਦਰ 'ਚ ਵੜਨ ਦਾ, ਦਰਸ਼ਨ ਕਰਨ ਦਾ। ਉਹਦਾ ਦਿੱਤਾ ਹੋਇਆ ਦੁੱਧ ਪੀ ਲਿਆ, ਤੁਹਾਡਾ ਅੱਜ ਤਾਈਂ ਪੀਤਾ ਨਹੀਂ, ਨੀਚ ਤਾਂ ਫਿਰ ਤੁਸੀਂ ਹੋਏ। ਉਹ ਕਹਿੰਦਾ ਨੀਚ ਹੈ, ਨੀਚ ਤਾਂ ਤੁਸੀਂ ਹੋ। ਫਿਰ ਇਹ ਵੀ ਨਹੀਂ ਸੋਚਿਆ ਕਿਸੇ ਨੇ ਵੀ ਨੀਚ ਤੁਸੀਂ ਹੋ, ਤੁਹਾਨੂੰ ਨਾਮਦੇਵ ਉਹਨਾਂ ਨੂੰ ਦਿਓ ਹੁਣ ਇਹ ਚਾਰਜ, ਜਿੰਨੇ ਨੀਚ ਤੇ ਧਰਮ ਪ੍ਰਚਾਰ ਔਰ ਇਹ ਜਿੰਨੇ ਨੇ ਮੰਦਰ ਇਹਨਾਂ ਨੂੰ ਦੇ ਦਿਓ, ਤੁਸੀਂ ਬਾਹਰ ਨਿਕਲੋ। ਤੁਸੀਂ ਕਾਹਦਾ ਕਬਜ਼ਾ ਕੀਤਾ ਫਿਰ? ਸਭ ਕੁਝ ਚੱਲਦਾ, ਚਿੱਤ ਵੀ ਮੇਰੀ ਪੱਟ ਵੀ ਮੇਰੀ, ਕਬਜ਼ਾ ਫਿਰ ਸਾਡਾ ਹੀ ਰਹੂਗਾ। ਪਰ ਨਾ ਦੁੱਧ ਨਾਮਦੇਵ ਨੇ ਪਿਲਾਇਆ, ਛੀਂਬੇ ਫਿਰ ਵੀ ਨੀਚੇ ਨੇ, ਦੁੱਧ ਨਾਮਦੇਵ ਨੇ ਪਿਲਾਇਆ। ਜੱਟ ਫਿਰ ਵੀ ਨੀਚੇ ਨੇ, ਪਰ ਉਹ ਰੋਟੀ ਉਹਨੇ ਖਿਲਾਤੀ, ਧੰਨੇ ਨੇ ਖਿਲਾਤੀ। ਵਾਹ ਬਈ ਬਹੁਤ ਚੰਗੀ ਗੱਲ ਹੈ ਤੁਹਾਡੀ ਇਹ। ਹੁਣ ਨੀਚ ਬਣ ਜਾਣਗੇ, ਸਾਬਤ ਹੋ ਜਾਣਗੇ। ਹੁਣ ਸਮਾਂ ਆ ਗਿਆ ਇਹਨਾਂ ਨੂੰ ਨੀਚ ਬਣਾਉਣ ਦਾ। ਨੀਚ ਹੈ ਉਹ, ਹੈ ਉਹ ਨੀਚ, ਨੀਚ ਹੈ ਉਹ। ਝੂਠ ਬੋਲਦਾ ਨੀਚ ਆਦਮੀ, ਮਹਾ ਝੂਠਾ ਨੀਚ ਆਦਮੀ, ਮਹਾ ਝੂਠੇ ਸਾਬਤ ਹੋ ਜਾਣੇ ਸਾਰੀ ਵਰਲਡ 'ਚ ਇਹਨਾਂ ਨੇ। ਅੱਧੇ ਤਾਂ ਹੁਣੇ ਸਾਬਤ ਹੋ ਗਏ, ਝੂਠ ਬੋਲ ਕੇ ਆਏ ਨੇ, ਚਿੱਟਾ ਝੂਠ ਬੋਲ ਕੇ ਆਏ ਨੇ। ਸਾਰੇ ਕਹਿੰਦੇ ਨੇ ਝੂਠ ਬੋਲਿਆ, ਝੂਠ ਬੋਲਣਾ ਅਪਰਾਧ ਹੈ। ਉਹ ਧਾਰਮਿਕ ਆਦਮੀਆਂ ਨਹੀਂ, ਧਾਰਮਿਕ ਪਾਰਟੀ ਨਹੀਂ ਜਿਹੜੀ ਝੂਠ ਬੋਲੇ, ਧਾਰਮਿਕ ਬੰਦਾ ਹੀ ਨਹੀਂ ਜਿਹੜਾ ਝੂਠ ਬੋਲੇ। ਦੋ ਸਾਲ ਪੰਜ ਸਾਲ ਦੇ ਰਾਜ ਪਿੱਛੇ ਤੁਸੀਂ ਝੂਠ ਬੋਲਤਾ, ਧਰਮ ਹੀ ਛੱਡਤਾ। ਹੁਣ ਮੋਹਰ ਲੱਗ ਜੂ ਪੱਕੀ ਝੂਠਿਆਂ ਦੀ। ਜਿਹੜੇ ਕਿਹਾ ਦੇ ਕਬੀਰ ਨੇ ਝੂਠੇ ਕਹਾ ਬਲੋਵੋ ਪਾਣੀ, ਇਹਨਾਂ ਨੇ ਪਾਣੀ ਰਿੜਕਿਆ, ਪਾਣੀ ਰਿੜਕਿਆ, ਪਾਣੀ ਬਣਾ ਕੇ ਰਿੜਕਤਾ। ਇਹਦਾ ਦੁੱਧ ਸੀ, ਦੁੱਧ ਰਿੜਕਦੇ ਮੱਖਣ ਆ ਜਾਂਦਾ। ਗੁਰਬਾਣੀ ਵਿਚਾਰਦੇ ਤਾਂ ਮੱਖਣ ਆ ਜਾਂਦਾ, ਪਾਣੀ ਰਿੜਕ ਕੇ ਰੱਖਦਾ। ਗੜਬਾ ਚ ਮਧਾਣੀ ਪਾ ਲਈ, ਕਟੋਰੇ 'ਚ ਨਹੀਂ ਪਾਈ। ਕਟੋਰੇ 'ਚ ਮਧਾਣੀ ਕਿਵੇਂ ਪੈਂਦੀ? ਕਟੋਰੇ 'ਚ ਮਧਾਣੀ ਪੈਂਦੀ, ਸਾਰੇ ਕਟੋਰੇ ਦਾ ਦੁੱਧ ਬਾਹਰ। ਮਧਾਣੀ ਕਟੋਰੇ 'ਚ ਪਾਉਣੀ ਹੈ, ਦੁੱਧ ਤਾਂ ਕਟੋਰੇ 'ਚ ਰਿੜਕਣਾ ਤਾਂ ਫਿਰ ਉਹ ਹੈ। ਗੜਬੇ ਵਾਲਾ ਪਾਣੀ ਤਾਂ ਰਿੜਕਦੇ ਨੇ, ਕਟੋਰੇ ਵਾਲਾ ਦੁੱਧ ਨਹੀਂ ਰਿੜਕਿਆ। ਕਟੋਰੇ 'ਚ ਜੋ ਕੁਛ ਹੈ ਰੱਖਿਆ ਤਾਂ ਗੜਬੇ ਦਾ ਪਾਣੀ ਹੈ, ਪਾਣੀ ਰਿੜਕਿਆ ਇਹਨਾਂ ਨੇ, ਕਟੋਰਾ ਨਹੀਂ ਪਤਾ ਲੱਗਿਆ। ਕਟੋਰਾ ਕਾਹਦਾ ਹੈ? ਕਟੋਰੇ ਬਾਰੇ ਦੱਸਦਾ ਕਟੋਰਾ ਕੀ ਚੀਜ਼ ਹੈ। ਹਾਂ,
ਦੂਧੁ ਪੀਉ ਗੋਬਿੰਦੇ ਰਾਇ, ਦੂਧੁ ਪੀਉ ਮੇਰੋ ਮਨ ਪਤੀਆਇ।
ਦੂਧ ਪੀਓ ਗੋਬਿੰਦੇ ਰਾਏ। ਆਪਣੇ ਅੰਦਰ ਗੋਬਿੰਦ ਨੂੰ ਕਹਿੰਦਾ ਵੀ ਤੂੰ ਇਹਦਾ ਟੇਸਟ ਕਰਕੇ ਦੇਖ, ਜੋ ਮੈਂ ਗੱਲ ਕਹੀ ਹੈ, ਜੋ ਮੈਂ ਗੱਲ ਬਣਾਈ ਹੈ, ਜੋ ਮੈਂ ਕਹਿਣਾ ਚਾਹੁੰਦਾ ਸੰਸਾਰ ਨੂੰ, ਇਹ ਠੀਕ ਹੈ, ਤੇਰੇ ਦਿਲ ਲੱਗਦੀ ਹੈ ਗੱਲ। ਸੱਚ ਅੰਦਰਲੇ ਗੋਬਿੰਦ ਦੇ ਜੇ ਸੱਚ ਹੋਊ ਨਾ, ਅੰਤਰਾਤਮਾ ਮੰਨ ਲੈਂਦੀ ਹੈ ਵੀ ਸੱਚ ਹੈ। ਜੇ ਸੱਚ ਨਾ ਹੋਵੇ ਤਾਂ ਅੰਤਰਾਤਮਾ ਸਿਰ ਮਾਰ ਦਿੰਦੀ ਹੈ ਵੀ ਗੱਲ ਨਹੀਂ ਠੀਕ ਹੈ। ਅਜੋ ਮੈਨੂੰ ਸ਼ੰਕਾ ਹੈ ਕਿਤੇ, ਅੰਦਰਲੇ ਦੀ ਜਾਂ ਸ਼ੰਕਾ ਦੂਰ ਹੁੰਦੀ ਹੈ ਉਹ ਗੱਲ ਸੱਚ ਹੁੰਦੀ ਹੈ। ਜਿੰਨਾ ਚਿਰ ਅੰਤਰਾਤਮਾ ਨੂੰ ਸ਼ੰਕਾ, ਉਹ ਗੱਲ ਸੱਚ ਨਹੀਂ ਹੁੰਦੀ। ਸੱਚ ਦੀ ਪਰਖ ਅੰਤਰਾਤਮਾ ਸਚਿਆਰਾ ਮਨ ਹੈ ਜਿਹੜਾ, ਅੱਧਾ ਸਚਿਆਰਾ ਨਾ, ਅੱਧਾ ਸਚਿਆਰਾ ਸੱਚ ਉਹਨੇ ਟੈਸਟ ਕਰਨਾ ਅੰਦਰਲੇ ਨੇ, ਬਾਹਰਲੇ ਦਾ ਸੱਚ ਟੈਸਟ ਹੁੰਦਾ ਹੀ ਨਹੀਂ। ਬਾਹਰਲਾ ਤਾਂ ਹੈ ਹੀ ਕੂੜਿਆਰਾ, ਬਾਹਰਲਾ ਤਾਂ ਕੂੜਿਆਰਾ। ਇਹ ਲਾਲਚ 'ਚ ਜਿਹੜਾ ਲੱਗਿਆ ਹੋਇਆ ਕੂੜਿਆਰਾ ਹੁੰਦਾ, ਕੂੜੇ ਲਾਲਚ ਲੱਗ ਕੇ ਅੰਤਰਾਤਮਾ ਜਿਹੜੀ ਗੱਲ ਕਹੂਗੀ ਜਿਹੜਾ ਉਹ ਠੀਕ ਹੁੰਦੀ ਹੈ, ਉਹ ਠੀਕ ਨੂੰ ਹੀ ਮੰਨਦੀ ਹੈ, ਸੱਚ ਨੂੰ ਮੰਨਦੀ ਹੈ, ਝੂਠ ਨੂੰ ਮੰਨਦੀ ਨਹੀਂ। ਅੰਤਰਾਤਮਾ ਤੇ ਪੁੱਛਿਆ,
ਦੂਧੁ ਪੀਉ ਮੇਰੋ ਮਨੁ ਪਤੀਆਇ।
ਆ ਜਿਹੜਾ ਮੈਂ ਦੁੱਧ ਬਣਾਇਆ ਕਟੋਰੇ 'ਚ, ਗੱਲ ਦੱਸਣ ਲੱਗਿਆ ਲੋਕਾਂ ਨੂੰ, ਉਪਦੇਸ਼ ਕਰਨ ਲੱਗਿਆ, ਜੇ ਤੂੰ ਇਹ ਦੁੱਧ ਪੀ ਲਵੇਂ, ਤੈਨੂੰ ਇਹ ਹਜਮ ਹੋ ਜਾਵੇ ਦੁੱਧ, ਹਾਂ ਤੂੰ ਕਹਿ ਦੇਵੇਂ ਵੀ ਹਾਂ ਦੁੱਧ ਸਹੀ ਹੈ, ਜੇ ਦੁੱਧ ਸਹੀ ਹੋਇਆ ਤਾਂ ਤਾਂ ਘੁੱਟ ਭਰਨੀ ਨਹੀਂ, ਮੂੰਹ 'ਚ ਡੋਲ ਦੇਣਾ। ਤਾਂ ਚੁੰਝ ਭਰਨੀ ਹੈ ਤੇ ਚੁੰਝ ਭਰਨੀ ਹੈ, ਪੀਣਾ ਹੈ ਨਹੀਂ। ਚੁੰਝ ਤਾਂ ਜ਼ਰੂਰ ਭਰ ਲਏਗਾ ਪਰ ਪੀਣਾ ਨਹੀਂ ਹੈ, ਤਾਂ ਮੂੰਹ 'ਚ ਟੇਸਟ ਦੱਸ ਦੇਣਾ ਤਾਂ ਵੀ ਨਹੀਂ। ਜੇ ਮੈਂ ਹੰਸ ਦੀ ਗੱਲ ਕੀਤੀ ਹੈ ਨਾ, ਹੰਸ ਜਿਹੜਾ ਛੱਪੜ ਦੇ ਕਿਨਾਰੇ ਜਾ ਕੇ ਬਹਿ ਗਿਆ, ਕਲਰ ਕੇਰੀ ਛੱਪੜੀ, ਕਲਰ ਦੇ ਕੋਲ ਹੰਸ ਬਹਿ ਗਿਆ ਜਾ ਕੇ, ਉਹ ਚੁੰਝ ਭਰ ਲਈ ਪਰ ਉਹਨੇ ਡੋਲਤਾ, ਉਹਨੇ ਕਿਹਾ ਦੁੱਧ ਨਹੀਂ ਮੇਰੇ ਇਹ 'ਚ ਦੁੱਧ ਨਹੀਂ, ਚਿੱਟਾ ਚਿੱਟਾ ਲੱਗਦਾ ਕਲਰ, ਦੁੱਧ ਨਹੀਂ ਹੈ ਇਹ 'ਚ। ਹੰਸ ਕਹਿੰਦੇ ਨੇ ਦੁੱਧ ਪੀ ਜਾਂਦਾ, ਪਾਣੀ ਡੋਲ ਦਿੰਦਾ, ਉਹਨੇ ਸਾਰਾ ਹੀ ਡੋਲਤਾ। ਉਹ ਹੰਸ ਅੰਦਰਲੇ ਦਾ ਨਾਂ ਹੀ ਹੰਸ ਹੈ। ਇਹ ਗੱਲਾਂ ਕਹੀਆਂ ਹੋਈਆਂ ਨੇ। ਹੰਸ ਬਾਹਰ ਨਹੀਂ ਕੋਈ ਇਹੋ ਜਿਹਾ ਹੈਗਾ ਜਿਹੜਾ ਪਾਣੀ ਡੋਲਦਾ, ਟੈਸਟ ਕਰਦਾ ਹੋਵੇ ਛੱਪੜੀਆਂ ਦਾ ਪਾਣੀ। ਬਹੁਤ ਗਹਿਰੀਆਂ ਗੱਲਾਂ ਨੇ, ਉੱਚੀ ਕੋਟੀ ਦੇ ਬਹੁਤ ਉੱਚੇ ਸੰਤਾਂ ਦੀਆਂ ਵਾਰਤਾਲਾਪ ਹੈ। ਆਮ ਸੰਸਾਰੀ ਆਦਮੀ ਨੂੰ ਕੀ ਪਤਾ ਕੀ ਗੱਲਾਂ ਨੇ ਗੁਰਬਾਣੀ ਦੀ। ਇਹ ਤਾਂ ਜਿਹੜੇ ਸਿਰੇ ਬੈਠੇ ਨੇ ਆਦਮੀ, ਪਵਿੱਤਰ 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 ਹੋਏ ਜਿਹੜੇ ਬੈਠੇ ਨੇ, ਉਹਨਾਂ ਨੂੰ ਗੱਲ ਕੀਤੀ ਹੈ। ਪੁਨੀਤ ਜਿਹੜਾ ਹੋ ਗਿਆ ਉਹਨੇ, ਜਿਹੜਾ ਮਾਇਆ ਤੋਂ ਪਰੇ ਖੜਾ ਉਹਦੀ ਕਹੀ ਹੋਈ ਗੱਲ ਹੈ। ਥੱਲੇ ਜਿਹੜਾ ਸੰਸਾਰ ਦੇ ਵਿੱਚ ਸਭ ਤੋਂ ਉੱਚੀ ਅਵਸਥਾ ਦਾ ਆਦਮੀ ਹੈ ਧਰਮ 'ਚ, ਉਹਦੇ ਵਾਸਤੇ ਕਹੀ ਹੋਈ ਹੈ। ਬਾਕੀ ਤਾਂ ਥੱਲੇ ਜਨਤਾ ਨੂੰ ਕੀ ਪਤਾ ਇਹਨਾਂ ਗੱਲਾਂ ਦਾ ਕੀ ਮਤਲਬ, ਉਹ ਕੀ ਬੁੱਝ ਲੈਣਗੇ ਚੋ ਕੀ ਗੱਲ ਹੈ, ਉਹਨਾਂ ਦੇ ਵੱਸ ਦੀ ਗੱਲ ਨਹੀਂ ਹੈ ਬੁੱਝਣੀ ਕੀ ਗੱਲ ਕਹੀ ਹੋਈ ਹੈ। ਉਹ ਆਪਣੇ ਹਿਸਾਬ ਦੇ ਅਰਥ ਲਾਈ ਜਾਂਦੇ ਨੇ, ਫਿਰ ਉਹ ਸਿਮਰਤ ਸ਼ਾਸਤਰ ਬਣਾਈ ਬੈਠੇ ਨੇ। ਆ ਟੀਕੇ ਟੂਕੇ ਉਹਨਾਂ ਦੇ ਬਣਾਏ ਹੋਏ ਨੇ ਜਿਹੜੇ ਦੂਏ ਸੀ, ਉਹ ਖਣ ਬਟੇ ਸੀ ਜਿਹੜੇ ਨਾ ਅਣਤੋਲੀ ਧਰਤੀ ਤੇ ਬੈਠੇ, ਅਣਤੋਲੀਆਂ ਗੱਲਾਂ ਹੀ ਕਰਦੇ ਰਹੇ ਨੇ। ਉਹ ਜਿਹੋ ਜਿਹਾ ਵੱਟਾ ਆਇਆ ਉਹੋ ਜਿਹੀ ਧੜੀ ਭਰਤੀ ਉਹਨਾਂ ਨੇ। ਹਾਂਜੀ,
ਦੂਧੁ ਪੀਉ ਮੇਰੋ ਮਨ ਪਤੀਆਇ।
ਜੇ ਤੂੰ ਦੁੱਧ ਪੀ ਲਵੇਂ, ਦੁੱਧ ਪੀਓ ਮੇਰਾ ਮਨ ਪਤਿਆ ਹੈ, ਤੂੰ ਦੁੱਧ ਪੀ ਲੈ, ਮੈਨੂੰ ਤਸੱਲੀ ਹੋ ਜਾਵੇ ਵੀ ਹਾਂ ਮੈਨੂੰ ਦੁੱਧ ਬਣਾਉਣ ਦਾ ਵੱਲ ਆ ਗਿਆ, ਮੈਂ ਦੁੱਧ ਬਣਾ ਸਕਦਾ।
ਮੈਨੂੰ ਆਪਣੇ ਤੇ ਭਰੋਸਾ ਆਵੇ ਵੀ ਹਾਂ ਮੇਰੇ ਚੋਂ ਕਾਬਲੀਅਤ ਹੋ ਗਈ, ਇਹ ਗੱਲ ਮੈਂ ਹੁਣ ਸੰਸਾਰ ਨੂੰ ਦੱਸ ਸਕਦਾ, ਕਿਤੇ ਗਲਤ ਗੱਲ ਨਾ ਦੱਸ।
ਨਾਹੀ ਤੋ ਘਰ ਕੋ ਬਾਪ ਰਿਸਾਏ।
ਜੇ ਮੈਂ ਨਾ ਦੱਸੀ ਗੱਲ, ਜਿਹੜਾ ਘਰ ਕਾ ਬਾਪ ਹੈ, ਸ਼ਬਦ ਗੁਰੂ ਹੈ, ਉਹ ਕਹਿੰਦਾ ਵੀ ਤੈਨੂੰ ਜਦ ਮੈਂ ਕਹਿੰਦਾ ਤੂੰ ਬੋਲ, ਬੋਲਦਾ ਕਿਉਂ ਨਹੀਂ? ਉਹ ਬੁਲਾਉਂਦਾ, ਮੈਂ ਬੋਲਣਾ ਚਾਹੁੰਦਾ, ਪਰ ਮੈਂ ਤੈਨੂੰ ਦਿਖਾਦਾ ਵੀ ਜੇ ਮੈਂ ਬੋਲਣਾ ਚਾਹੁੰਦਾ ਠੀਕ ਵੀ ਹੈ। ਜੋ ਚਾਹੁੰਦਾ ਮੈਨੂੰ ਹੌਸਲਾ ਦਿੰਦਾ ਪਿੱਛੋਂ ਤੂੰ ਬੋਲ। ਜਿਹੜਾ ਮੈਂ ਬੋਲਿਆ ਅੰਦਰਲੇ ਨਾਲ ਸਲਾਹ ਕਰਦਾ ਉਹ, ਜੋ ਬੋਲਣ ਦੀ ਬੁੱਧ ਔਰ ਮਨ ਨੇ ਜੋ ਗੱਲ ਪਲਾਨ ਘੜਿਆ, ਉਹ ਗੱਲ ਕਹਿਣ ਦਾ ਸਮਝਾਉਣ ਦਾ, ਅੰਦਰਲੇ ਨਾਲ ਸਲਾਹ ਕਰਦਾ ਵੀ ਇਹ ਗੱਲ ਠੀਕ ਵੀ ਹੈ, ਵਿਚਾਰ ਕਰਦਾ, ਆਪਣੀ ਗੱਲ ਤੇ ਹੀ ਵਿਚਾਰ ਕਰਦਾ। ਨਹੀਂ ਤਾਂ ਬੁਲਾਉਣ ਵਾਲਾ ਕਹਿੰਦਾ ਵੀ ਬੋਲ ਹੁਣ, ਤੂੰ ਬੋਲਦਾ ਕਿਉਂ ਨਹੀਂ? ਪੂਰੀ ਪਰੀ ਬੁਲਾਇਆ ਨਾ, ਬੁਲਾ ਗਲ ਪਈ ਹੈ ਵੀ ਬੋਲ, ਬੁਲਾਉਣ ਵਾਲਾ ਡੰਡਾ ਲਈ ਖੜਾ, ਉਹ ਗੁੱਸੇ ਹੁੰਦਾ ਜੇ ਨਹੀਂ ਬੋਲਦਾ ਤਾਂ ਉਹ ਗੁੱਸੇ ਹੁੰਦਾ, ਜੇ ਬੋਲਦਾ ਤਾਂ ਖਤਰਾ ਕਿਤੇ ਗਲਤ ਨਾ ਬੋਲਿਆ ਜਾਵੇ। ਟੀਚਰ ਤਾਂ ਕਹਿੰਦਾ ਇੱਥੇ ਆ ਕੇ ਤੂੰ ਕੋਈ ਲੈਕਚਰ ਕਰ ਨਿਆਣੇ ਨੂੰ, ਨਿਆਣਾ ਡਰਦਾ ਲੈਕਚਰ ਦੇ ਕਾਬਲ ਨਹੀਂ। ਟੀਚਰ ਨੂੰ ਪਤਾ ਲੈਕਚਰ ਕਰ ਦੂ ਸਾਹਮਣੇ ਵਾਲਿਆਂ ਦੇ, ਉਹ ਝੱਕਦਾ ਅਜੋਂ ਝੱਕ ਪਈ ਹੋਈ ਹੈ। ਹਾਂਜੀ,
ਜਿਹੜਾ ਬਾਪ ਕਿਹਾ ਗੋਬਿੰਦ ਨੂੰ ਬਾਪ ਕਿਹਾ,
ਬਾਪ ਗੋਬਿੰਦ ਨੂੰ ਕਿਵੇਂ ਕਹਿਤਾ? ਪਰਮੇਸ਼ਰ ਨੂੰ ਕਿਹਾ ਬਾਪ, ਘਰ ਕਾ ਬਾਪ ਕਿਹਾ, ਮੇਰਾ ਬਾਪ ਨਹੀਂ ਕਿਹਾ। ਘਰ ਕਾ ਬਾਪ ਤਾਂ ਸਾਰਿਆਂ ਦਾ ਹੀ ਬਾਪ ਹੈ। ਫਿਰ ਪੂਰਨ ਬ੍ਰਹਮ ਕਹਿ ਸਕਦੇ ਹਾਂ ਅਸੀਂ ਇਹਨੂੰ, ਘਰ ਕੇ ਬਾਪ ਨੂੰ ਪੂਰਨ ਬ੍ਰਹਮ ਕਹਿ ਸਕਦੇ ਹਾਂ। ਪੂਰਨ ਬ੍ਰਹਮ ਜਾਂ ਪਾਰ ਬ੍ਰਹਮ ਇੱਕੋ ਹੀ ਹੈ। ਪੂਰਨ ਬ੍ਰਹਮ ਜਾਂ ਪਾਰ ਬ੍ਰਹਮ ਦੋਏ ਕਹਿ ਸਕਦੇ ਹਾਂ ਇਹਨੂੰ, ਕਿਉਂਕਿ ਪੂਰਨ ਬ੍ਰਹਮ ਔਰ ਪਾਰ ਬ੍ਰਹਮ 'ਚ ਕੋਈ ਫਰਕ ਨਹੀਂ ਹੁੰਦਾ ਗਾਹਾਂ ਜਾ ਕੇ।
ਰਹਾਉ। ਸੋਇਨ ਕਟੋਰੀ ਅੰਮ੍ਰਿਤ ਭਰੀ, ਲੈ ਨਾਮੇ ਹਰ ਆਗੈ ਧਰੀ।
ਸੋਨੇ ਕਟੋਰੀ ਹੈ, ਸੋਨੇ ਦੀ ਕਟੋਰੀ ਹੈ। ਨਾਮਦੇਵ ਕੋ ਕਿੱਥੋਂ ਆ ਗਈ ਵੀ ਸੋਨੇ ਦੀ ਕਟੋਰੀ? ਨਾ ਨਾਮਦੇਵ ਦੇ ਘਰ ਗਏ ਹੈ, ਨਾ ਨਾਮਦੇਵ ਦੇ ਘਰ ਗੜਬਾ, ਨਾ ਨਾਮਦੇਵ ਦੇ ਘਰ ਕੋਈ ਕਟੋਰੀ ਹੈ। ਇਹ ਨਹੀਂ ਸਾਬਤ ਹੁੰਦੀ ਨਾਮਦੇਵ ਦੇ ਘਰ ਗਾਂ ਰੱਖੀ ਹੋਈ ਹੈ। ਗਾਂ ਤਾਂ ਬ੍ਰਾਹਮਣਾਂ ਦੇ ਹੁੰਦੀ ਸੀ, ਉਹਦੇ ਕੋਈ ਇੱਕ ਕਮਰਾ ਛੋਟਾ ਜਿਹਾ ਹੋਣਾ, ਵਿਚਾਰਾ ਗਾਂ ਕਿੱਥੇ ਰੱਖੂਗਾ ਉਹ। ਨਾਮਦੇਵ ਦੀ ਕਿਤੋਂ ਨਹੀਂ ਸਾਬਤ ਹੁੰਦੀ, ਬਾਕੀ ਗੁਰਬਾਣੀ ਚੋਂ ਵੀ ਉਹਦੇ ਕੋਲ ਗਾਂ ਵੀ ਸੀ। ਕਟੋਰੀ ਸੋਨੇ ਦੀ ਹੈ ਜੀ, ਦੁੱਧ ਚ ਹੋਇਆ ਸੋਨੇ ਕਟੋਰੀ,
ਇਹ ਤਾਂ ਸੋਨੇ ਕੀ ਸੂਈ ਵੀ ਕਹਿੰਦਾ ਰੂਪੇ ਕਾ ਧਾਗਾ।
ਸੋਨੇ ਕੀ ਸੂਈ ਵੀ ਕਹਿੰਦਾ, ਸੂਈ ਵੀ ਸੋਨੇ ਦੀ ਹੈ। ਉਹ ਬਹੁਤ ਅਮੀਰ ਆਦਮੀ ਸੀ, ਜਿਹਦੇ ਸੋਨੇ ਦੀਆਂ ਕਟੋਰੀਆਂ ਹੋਣ ਉਹਨੇ ਫਿਰ ਛਿੰਬੇ ਦਾ ਕੰਮ ਕਰਨਾ, ਉਹ ਕੁਝ ਹੋਰ ਕਰਦਾ।
ਸੋਨ ਕਟੋਰੀ ਅੰਮ੍ਰਿਤ ਭਰੀ ਕਹਿੰਦਾ, ਦੁੱਧ ਭਰੀ ਨਹੀਂ ਕਹਿੰਦਾ।
ਅੰਮ੍ਰਿਤ ਭਰੀ ਸੋਇਨ
ਹੁਣ ਇੱਥੇ ਬਦਲਤੀ ਗੱਲੇ ਬਦਲਤੀ, ਦੁੱਧ ਹੀ ਛੱਡਤਾ,
ਸੋਇਨ ਕਟੋਰੀ ਅੰਮ੍ਰਿਤ ਭਰੀ
ਹੈ ਹੀ ਨਹੀਂ ਦੁੱਧ ਤਾਂ ਹੈ ਹੀ ਨਹੀਂ, ਫਿਰ ਅੰਮ੍ਰਿਤ ਭਰੀ ਹੈ। ਅੰਮ੍ਰਿਤ ਨਾਮ ਹੈ, ਉਹ ਤਾਂ ਨਾਮ ਦੀ ਗਿਆਨ ਦੀ ਭਰੀ ਹੋਈ ਕਟੋਰੀ ਹੈ। ਇਹਦਾ ਮਤਲਬ ਗੱਲ ਹੈ ਕੋਈ ਜਿਹੜੀ ਦੱਸਣੀ ਚਾਹੁੰਦਾ। ਹੁਣ ਇੱਥੇ ਦੁੱਧ ਦੀ ਜਗ੍ਹਾ ਅੰਮ੍ਰਿਤ ਵਰਤਦਾ, ਲਫ਼ਜ਼ ਵਰਤਦਾ। ਕਟੋਰੀ ਔਰ ਦੁੱਧ ਦੋਏ, ਕਟੋਰਾ ਔਰ ਦੁੱਧ ਦੋਏ ਬਦਲਤੇ, ਨਾ ਕਟੋਰਾ ਨਾ ਦੁੱਧ ਹੈ। ਸੋਨੇ ਦੀ ਕਟੋਰੀ ਹੈ, ਵਿੱਚ ਅੰਮ੍ਰਿਤ ਹੈ, ਪਹਿਲੀ ਤਾਂ ਹੈ ਨਹੀਂ।
ਅੰਮ੍ਰਿਤ ਭਰੀ।
ਉਹ ਅੰਮ੍ਰਿਤ ਦਿੱਤਾ ਗਾਂ ਨੇ, ਸੋਨੇ ਦੀ ਕਟੋਰੀ ਚੋਣ ਗਿਆ ਸੀ ਉਹ, ਚੋ ਕੇ ਡਾਇਰੈਕਟ ਲਿਆਂਦਾ। ਇਹ ਨਹੀਂ ਹੈ ਵੀ ਪਹਿਲਾਂ ਦੁੱਧ ਚੋਇਆ ਤਾਂ ਸੋਨੇ ਦੀ ਕਟੋਰੀ 'ਚ ਪਾ ਕੇ ਲੈ ਗਿਆ। ਇਹ ਬਣਾ ਲੈਂਦੇ ਗੱਲ ਜੇ ਉਹ ਨਾ ਕਹਿੰਦਾ, ਉਹਨੂੰ ਪਤਾ ਮੈਂ ਕਿ ਕਿਵੇਂ ਗੱਲ ਕਹਿਣੀ ਹੈ। ਜੇ ਉਹ ਕਹਿੰਦਾ ਵੀ ਦੁੱਧ ਪਿਲਾਉਣ ਗਿਆ, ਉਹ ਕਹਿੰਦੇ ਸੋਨੇ ਦੀ ਕਟੋਰੀ 'ਚ ਗਿਆ ਸੀ, ਅਸੀਂ ਸੋਨੇ ਦੀ ਕਟੋਰੀ ਦੇ ਵਿੱਚ ਕਦੇ ਦੁੱਧ ਦਿੱਤਾ ਨਹੀਂ, ਤਾਂ ਨਹੀਂ ਸਾਡਾ ਪੀਤਾ, ਉਹਦਾ ਪੀ ਲਿਆ। ਉਸੇ ਦੇ ਵਿੱਚ ਚੋਇਆ ਉਹਨੇ ਦੁੱਧ। ਉਹ ਜਿੰਦਾ ਜਿਹੜਾ ਲੱਗਿਆ ਨਾ, ਉਹ ਜਿੰਦੇ ਨੂੰ ਕੀ ਕਰਨਾ। ਇਹਨਾਂ ਨੂੰ ਸਭ ਪਤਾ ਸੀ ਵੀ ਛੋਟੀ ਬੁੱਧੀ ਵਾਲਿਆਂ ਨੇ ਕੀ ਕਰਨਾ, ਇਹ ਕਿੱਧਰ ਨੂੰ ਜਾਣਗੇ। ਅਗਲੇ ਪਹਿਲਾਂ ਹੀ ਜਾਣਦੇ ਤੇ ਤੁਸੀਂ ਬੇਈਮਾਨੀ ਕਿੱਥੋਂ ਕਿੱਥੋਂ ਕਰਨੀ ਆ, ਉਹ ਜਿੰਦੇ ਪਹਿਲਾਂ ਹੀ ਲਾ ਗਏ। ਚੋਰ ਕਿਵੇਂ ਜਿੰਦਾ ਖੋਲ੍ਹਦਾ, ਉਹਨੂੰ ਪਤਾ ਜਿੰਦਾ ਬਣਾਉਣੇ ਵਾਲੇ ਨੂੰ, ਉਹ ਵੀ ਉਹੋ ਜਿਹਾ ਬਣਾਉਂਦਾ ਜਿਹੜਾ ਚੋਰ ਖੋਲ੍ਹ ਨਾ ਸਕੇ। ਚੋਰਾਂ ਨੇ ਜਿੰਦੇ ਖੋਲ੍ਹਣੇ ਨੇ, ਜਿੰਦੇ ਬਣਾਉਣੇ ਵਾਲੇ ਨੇ ਜਿੰਦੇ ਵਧੀਆ ਬਣਾਉਣੇ ਨੇ। ਚੋਰਾਂ ਦੇ ਨਹੀਂ ਜਿੰਦੇ ਖੁੱਲ੍ਹਦੇ ਇਹਨਾਂ ਦੇ ਲੱਗੇ ਹੋਏ।
ਲੈ ਨਾਮੇ ਹਰ ਆਗੈ ਧਰੀ।
ਸੋਨ ਕਟੋਰੀ ਅੰਮ੍ਰਿਤ ਭਰੀ, ਸੋਨੇ ਦੀ ਕਟੋਰੀ ਹੈ, ਉਹਦਾ ਹਿਰਦਾ ਹੀ ਸੋਨੇ ਦੀ ਕਟੋਰੀ ਹੈ, ਅੰਦਰ ਹੈ ਸੋਨੇ ਦੀ ਕਟੋਰੀ ਚ ਅੰਮ੍ਰਿਤ ਭਰਿਆ ਹੋਇਆ ਉਹ ਚ। ਇਹਦਾ ਮਤਲਬ ਹੈ ਜੋ ਹਿਰਦਾ ਹੈ ਉਹਦੇ 'ਚ ਇਹ ਗੱਲ ਹੈ ਜੋ ਬਾਹਰ ਨਹੀਂ ਆਈ।
ਸੋਇਨ ਸਮਾਨ ਸਰੀਰ।
ਬਾਹਰ ਤਾਂ ਦੱਸਣੀ ਚਾਹੁੰਦਾ ਹੈ, ਜੋ ਗੱਲ ਤਾਂ ਜੋ ਅੰਦਰ ਹੀ ਹੈ ਉਹਦੇ, ਉਹ ਦੱਸਣ ਵੇਲੇ ਹੀ ਕਰਦਾ, ਕਦੇ ਉਲਟੀ ਨਾ ਦੱਸੀ ਜਾਵੇ। ਅਜੇ ਉਹਦਾ ਅੰਦਰ ਇਹ ਗੱਲ ਦੱਸੀ ਹੋਈ ਨਹੀਂ ਕਿਸੇ ਨੂੰ, ਅੰਦਰੋਂ ਹੀ ਸਲਾਹ ਕਰ ਰਿਹਾ ਆਪਣੇ ਮਨ ਨਾਲ, ਆਪਣੇ ਚਿੱਤ ਨਾਲ, ਆਪਣੇ ਅੰਤਰਾਤਮਾ ਨਾਲ ਵੀ ਇਹਨੂੰ ਦੱਸਾਂ ਕਿਵੇਂ ਹੁਣ ਮੈਂ ਗੱਲ ਨੂੰ, ਸਮਝ ਤਾਂ ਆ ਗਈ, ਬਿਆਨ ਕਿਵੇਂ ਕਰਾਂ ਇਹਨੂੰ। ਸੋਨ ਕਟੋਰੀ ਅੰਮ੍ਰਿਤ ਭਰੀ, ਬਿਆਨ ਕਰਨ ਦੀ ਪ੍ਰੋਬਲਮ ਆਉਂਦੀ ਹੈ, ਕਿੱਥੋਂ ਸ਼ੁਰੂ ਕੀਤੀ ਜਾਵੇ ਗੱਲ। ਗੱਲ ਤਾਂ ਗੋਲ ਮੋਲ ਹੈ, ਉੱਥੇ ਘੁੰਮੀ ਜਾਂਦੀ ਹੈ, ਸ਼ੁਰੂ ਕਿੱਥੋਂ ਕਰੀਏ।
ਸੋਨ ਕਟੋਰੀ ਅੰਮ੍ਰਿਤ ਭਰੀ, ਮੇਰਾ ਹਿਰਦਾ ਜਿਹੜਾ ਹੈ ਸੋਨੇ ਵਰਗਾ ਹੁਣ ਵਿੱਚ ਖੋਟ ਨਹੀਂ ਹੈ।
ਲੈ ਨਾਮੇ ਹਰ ਆਗੇ ਧਰੀ। ਸੋਇਨ ਸਮਾਨ ਸਰੀਰ,
ਸੋਨ ਸਮਾਨ ਸਰੀਰ, ਅੰਦਰਲਾ ਸਰੀਰ ਸੋਨੇ ਦਾ ਹੀ ਹੈ, ਸੋਨਾ ਹੋ ਚੁੱਕਿਆ, ਉਹ ਖੋਟ ਨਿਕਲ ਗਈ ਜਦ ਉਹ ਚ ਅੰਮ੍ਰਿਤ ਭਰਿਆ ਹੋਇਆ। ਹੁਣ ਲੈ ਨਾਮੇ ਹਰ ਆਪਣਾ ਅੰਦਰ ਹੈਰਾਨਾ, ਉਹਨੂੰ ਲੱਗਦਾ ਵੀ ਆਹ ਕੁਛ ਹੈ ਮੇਰੇ ਕੋਲ, ਦੱਸ ਹੁਣ ਇਹਨੂੰ ਬਿਆਨ ਕਿਵੇਂ ਕਰਾਂ।
ਅੱਗੇ ਧਰੀ।
ਅੰਦਰ ਤਾਂ ਆਪਣੇ ਕੋਲ ਆਹ ਕੁਛ ਹੈ, ਇਹ ਹੁਣ ਦੱਸਣਾ ਪਬਲਿਕ ਨੂੰ, ਕਿਵੇਂ ਦੱਸੀਏ? ਕੋਈ ਐਸੀ ਗੱਲ ਨਾ ਹੋ ਜਾਵੇ ਉਲਟ ਪੁਲਟ ਕਹੀ ਜਾਵੇ, ਸਮਝਣ ਵਾਲਾ ਕੁਝ ਹੋਰ ਸਮਝ ਲਵੇ। ਮੈਂ ਕੁਝ ਕਹਿਣ ਦੀ ਭਾਵਨਾ ਹੋਰ ਹੋਵੇ, ਸਮਝਣ ਵਾਲਾ ਹੋਰ ਸਮਝ ਲਵੇ। ਇੱਥੋਂ ਬਚਣਾ ਚਾਹੁੰਦਾ, ਉਹ ਗੱਲ ਦੇ ਅਰਥ ਦੋ ਨਾ ਹੋ ਜਾਣ। ਜਿਵੇਂ ਤੋੜ ਮਰੋੜ ਕੇ ਬਾਣੀ ਦੇ ਅਰਥ ਕਰਦੇ ਵੀ ਤੋੜ ਮਰੋੜ ਨਾ ਸਕੇ ਇਹਨੂੰ ਕੋਈ, ਅਰਥਾਂ ਦੇ ਅਨਰਥ ਨਾ ਕਰ ਸਕੇ। ਅਨਰਥ ਕਰਨ ਤੋਂ ਸਾਵਧਾਨ ਹੋ ਕੇ ਗੱਲ ਕਰ ਰਿਹਾ। ਉਹਨੂੰ ਪਤਾ ਅਨਰਥ ਕਰਦੇ ਰਹੇ ਨੇ ਔਰ ਅਨਰਥ ਕਰਦੇ ਰਹਿਣਗੇ, ਅਨਰਥ ਕਰਦੇ ਰਹੇ ਨੇ, ਅਨਰਥ ਕਰਦੇ ਰਹਿਣਗੇ। ਚੋਰ ਹਰਾਮਖੋਰ ਅਨਰਥ ਨਾ ਕਰ ਸਕਣ, ਉਹ ਸਾਵਧਾਨੀ ਜਿਹੜੀ ਹੈ ਉਹ ਵਰਤ ਰਿਹਾ।